ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਪ੍ਰੋਗਰਾਮ ਆਪਣਾ ਜਿਹੜਾ ਰੋਜ਼ ਦੀ ਤਰ੍ਹਾਂ ਚੱਲਦਾ ਖਬਰਾਂ ਚੋਂ ਖਬਰ ਦਾ, ਆਪਾਂ ਲੈ ਕੇ ਹਾਜ਼ਰ ਹਾਂ ਅੱਜ ਮੈਂ ਤੇ Bakhtaur Dhillon ਜੀ। ਤੇ ਸਾਡਾ ਜਿਹੜਾ ਫੇਸਬੁੱਕ ਪੇਜ ਹੈਗਾ Bakhtaur Dhillon ਫੇਸਬੁੱਕ ਪੇਜ ਹੈ, ਨਾਲ ਇੰਸਟਾਗ੍ਰਾਮ ਤੇ YouTube ਵੀ ਹੈ। ਇਹਨੂੰ ਪਲੀਜ਼ ਫਾਲੋ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਆਪਾਂ ਅੱਜ ਢਿੱਲੋਂ ਸਾਹਿਬ ਨਾਲ ਫੇਰ ਰੋਜ਼ ਦੀ ਤਰ੍ਹਾਂ ਜੁੜਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਬਿਹਾਰ ਦੀਆਂ ਚੋਣਾਂ ਦਾ ਲਗਭਗ ਪਹਿਲਾ ਪੜਾਅ ਖਤਮ ਹੋ ਗਿਆ, ਦੂਜੇ ਦੀਆਂ ਹੋਣ ਵਾਲੀਆਂ। ਤੇ ਇਸ ਤੋਂ ਬਾਅਦ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ, ਇਹਨਾਂ ਦਾ ਕੀ ਹਾਲ ਹੋਣ ਵਾਲਾ ਹੈ? ਗੱਦੀ ਜਾਊਗੀ ਜਾਂ ਨਹੀਂ ਜਾਊਗੀ? ਆ ਜਿਹੜਾ ਲੋਕ ਆਪਣੇ ਨਾਲ ਵਿਚਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਰੋਤੇ ਆਪਣੇ ਸੁਣਨ ਵਾਲੇ ਆ, ਇਹਨਾਂ ਨੂੰ ਵਿਸ਼ਲੇਸ਼ਣ ਦੱਸੋ ਵੀ ਕੀ ਬਣੂਗਾ ਮੋਦੀ ਸਾਹਿਬ ਦਾ।
ਦੇਖੋ, ਗੱਲ ਇੱਕ ਇਹ ਹੈ ਕਿ ਕੌਣ ਹੋਵੇ ਬੀਜੇਪੀ ਦਾ ਪ੍ਰਧਾਨ ਇਸ ਗੱਲ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਆਰਐਸਐਸ ਤੇ ਭਾਰਤੀ ਜਨਤਾ ਪਾਰਟੀ ਦੇ ਦਰਮਿਆਨ ਇੱਕ ਕਿਸਮ ਦਾ ਟਕਰਾਅ ਚੱਲ ਰਿਹਾ, ਕਿਉਂਕਿ ਜੇਪੀ ਨੱਡਾ ਜਿਹੜੇ ਇਸ ਵੇਲੇ ਬੀਜੇਪੀ ਦੇ ਪ੍ਰਧਾਨ ਹੈ, ਇਹਨਾਂ ਦੀ ਮਿਆਦ ਬਹੁਤ ਪਹਿਲਾਂ ਦੀ ਖਤਮ ਹੋ ਚੁੱਕੀ ਹੈ।
ਜੀ, ਖਤਮ ਹੋ ਚੁੱਕੀ।
ਉਹ ਤੋਂ ਬਾਅਦ ਕੌਣ ਹੋਵੇ ਪ੍ਰਧਾਨ, ਆਰਐਸਐਸ ਦੀ ਸਮਝ ਕੁਝ ਹੋਰ ਹੈ ਤੇ ਮੋਦੀ ਸਾਹਿਬ ਦੀ ਤੇ ਅਮਿਤ ਸ਼ਾਹ ਦੀ ਸਮਝ ਕੁਝ ਹੋਰ ਸੀ।
ਸੀ।
ਹਾਂ, ਇਸ ਮਾਮਲੇ ਨੂੰ ਲੈ ਕੇ ਇਹ ਟਕਰਾਅ ਦੇ ਵਿੱਚ ਆ ਰਹੇ ਹੈ। ਚੋਣ ਹੁਣ ਤੱਕ ਪ੍ਰਧਾਨ ਦੀ ਹੋਈ ਨਹੀਂ। ਇਸੇ ਸਮੇਂ ਦੌਰਾਨ ਕੋਈ ਨਾ ਕੋਈ ਚੋਣ ਆਉਂਦੀ ਰਹਿੰਦੀ ਹੈ ਤੇ ਬਹਾਨਾ ਇਹ ਬਣਾਇਆ ਜਾਂਦਾ ਕਿ ਆਹ ਚੋਣ ਲੜ ਲੈ। ਹੁਣ ਆ ਗਈ ਬਿਹਾਰ ਦੀ ਚੋਣ। ਬਿਹਾਰ ਦੀ ਚੋਣ ਦੇ ਵਿੱਚ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਹੈ ਚਾਣਕਿਆ ਸਾਹਿਬ ਨੇ।
ਠੀਕ ਹੈ ਜੀ।
ਚਾਣਕਿਆ ਸਾਹਿਬ ਆਪਾਂ ਨੂੰ ਪਤਾ ਹੀ ਹੈ ਵੀ ਅਮਿਤ ਸ਼ਾਹ ਹੋਰੀ ਹੈ, ਉਹਨਾਂ ਨੂੰ ਨਰਿੰਦਰ ਮੋਦੀ ਜੀ ਦਾ ਵੀ ਚਾਣਕਿਆ ਸਮਝਿਆ ਜਾਂਦਾ ਹੈ, ਸਰਕਾਰ ਦਾ ਵੀ ਚਾਣਕਿਆ ਸਮਝਿਆ ਜਾਂਦਾ ਹੈ ਤੇ ਨਾਲ ਭਾਰਤੀ ਜਨਤਾ ਪਾਰਟੀ ਦਾ ਵੀ ਚਾਣਕਿਆ ਸਮਝਿਆ ਜਾਂਦਾ।
ਸਮਝਿਆ ਜਾਂਦਾ।
ਤਿੰਨ ਮਤਲਬ ਰੂਪਾਂ ਦੇ ਵਿੱਚ ਬੰਦਾ ਕੰਮ ਕਰਦਾ ਹੈ।
ਰੂਪਾਂ ਦੇ ਵਿੱਚ ਕੰਮ ਕਰਦਾ।
ਤਾਂ ਉਹਨੇ ਇੱਕ ਨਵਾਂ ਜਿਹੜਾ ਹੈਗਾ ਫਾਰਮੂਲਾ ਅਖਤਿਆਰ ਕੀਤਾ ਜਿਹੜਾ ਫਿੱਟ ਨਹੀਂ ਆ ਰਿਹਾ ਬਿਹਾਰ ਦੀ ਰਾਜਨੀਤੀ ਤੇ, ਕਿਉਂਕਿ ਬਿਹਾਰ ਦੀ ਰਾਜਨੀਤੀ ਦੇ ਵਿੱਚ ਦੋ ਫੈਕਟਰ ਹੈ ਬਹੁਤ ਵੱਡੇ ਇੱਕ ਹੈ ਲਾਲੂ ਪ੍ਰਸਾਦ ਯਾਦਵ ਤੇ ਦੂਜਾ ਨਿਤੀਸ਼ ਕੁਮਾਰ।
ਜੀ। ਨਿਤੀਸ਼ ਕੁਮਾਰ।
ਇਹ ਦੋਨੋਂ ਸਮਾਜਵਾਦੀ ਅੰਦੋਲਨ ਦੀ ਪੈਦਾਵਾਰ ਹੈ ਔਰ ਦੋਨਾਂ ਦੇ ਦਰਮਿਆਨ ਸੰਬੰਧ ਬਹੁਤ ਅੱਛੇ ਹੈ।
ਜੀ। ਅੱਛੇ ਹੈ।
ਇਹਨਾਂ ਦੇ ਰਾਜਨੀਤਿਕ ਤੌਰ ਦੇ ਉੱਤੇ ਬੇਸ਼ੱਕ ਇੱਕ ਦੂਜੇ ਦੇ ਉੱਤੇ ਇਹ ਗੱਤਕੇਬਾਜ਼ੀ ਕਰਦੇ ਰਹਿਣ, ਇੱਕ ਦੂਜੇ ਨੂੰ ਬੱਗਾ ਲਾਉਂਦੇ ਰਹਿਣ, ਲੇਕਿਨ ਜਦੋਂ ਕੋਈ ਬਾਹਰਲੀ ਤਾਕਤ ਆਉਂਦੀ ਹੈ ਨਾ, ਉਹਦੇ ਖਿਲਾਫ ਇਹਨਾਂ ਦੀ ਸਟ੍ਰੈਟਜੀ ਬਣ ਜਾਂਦੀ ਹੈ ਇਹ ਕਿ ਇਹਨਾਂ ਨੂੰ ਆਪਾਂ ਇਹਨਾਂ ਦੀ ਈਨ ਨਹੀਂ ਮੰਨਣੀ, ਇਹਨਾਂ ਨੂੰ ਆਪਾਂ ਧੂੜ ਚਟਾਉਣੀ ਚਟਾਉਣੀ ਉਹ ਚਾਹੇ ਕਾਂਗਰਸ ਪਾਰਟੀ ਹੋਵੇ ਤੇ ਚਾਹੇ ਹੋਵੇ ਭਾਰਤੀ ਜਨਤਾ ਪਾਰਟੀ, ਇਹ ਸਰਦਾਰੀ ਨਹੀਂ ਦਿੰਦੇ।
ਚਟਾਉਣੀ ਹੈ। ਜੀ।
ਸਰਦਾਰੀ ਇਹ ਆਪਦੇ ਕੋਲੇ ਰੱਖਦੇ ਆ, ਦੂਜੀਆਂ ਪਾਰਟੀਆਂ ਤੋਂ ਹਮਾਇਤ ਲੈਂਦੇ।
ਹਮਾਇਤ ਲੈ ਲੈਂਦੇ।
ਕਾਂਗਰਸ ਪਾਰਟੀ ਕਿਸੇ ਜ਼ਮਾਨੇ ਦੇ ਵਿੱਚ ਬਿਹਾਰ ਦੇ ਵਿੱਚ ਬਹੁਤ ਵੱਡੀ ਪਾਰਟੀ ਹੁੰਦੀ ਸੀ।
ਠੀਕ ਹੈ ਜੀ।
ਅੱਜ ਕੱਲ੍ਹ ਕਾਂਗਰਸ ਪਾਰਟੀ ਉੱਥੇ ਹਾਸ਼ੀਏ ਤੇ ਜਾ ਚੁੱਕੀ ਹੈ।
ਜੀ।
ਨਰਿੰਦਰ ਮੋਦੀ ਸਾਹਿਬ ਜਦੋਂ ਪ੍ਰਧਾਨ ਮੰਤਰੀ ਬਣੇ, ਉਹ ਤੋਂ ਬਾਅਦ ਉਹਨਾਂ ਨੇ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨ ਵਾਸਤੇ ਬਹੁਤ ਕੁਝ ਕੀਤਾ ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਜਿਹੜੇ ਹੈਗੇ ਜ਼ਿਲ੍ਹਾ ਪੱਧਰ ਤੱਕ ਬਣਾ ਦਿੱਤੇ।
ਜੀ।
ਦਿੱਲੀ ਦੇ ਵਿੱਚ ਉਹਨਾਂ ਦਾ ਬਹੁਤ ਵਧੀਆ ਹੈੱਡਕੁਆਟਰ ਹੈ ਜਿਹੜਾ ਫੁੱਲੀ ਕੰਪਿਊਟਰਾਈਜ਼ਡ ਹੈ, ਜਿੱਥੇ ਹਰ ਚੀਜ਼ ਮਤਲਬ ਤੁਹਾਨੂੰ ਮਿਲ ਸਕਦੀ ਹੈ।
ਅੱਛਾ ਜੀ। ਜੀ।
ਜ਼ਿਲ੍ਹਿਆਂ ਦੇ ਵਿੱਚ ਜਿਹੜੇ ਉਹਨਾਂ ਦੇ ਦਫ਼ਤਰ ਹੈ ਪ੍ਰਵਿੰਦਰ ਜੀ, ਅੱਜ ਜੇ ਫਰਜ਼ ਕਰੋ ਤੁਸੀਂ ਬਠਿੰਡੇ ਦੀ ਗੱਲ ਕਰ ਲਈਏ ਆਪਾਂ, ਬਠਿੰਡਾ ਪਾਰਲੀਮਾਨੀ ਹਲਕੇ ਦੀਆਂ ਜਿੰਨੀਆਂ ਸੀਟਾਂ ਉਹਨਾਂ ਸੀਟਾਂ ਦੇ ਵਿੱਚ ਜੇ ਆਪਾਂ ਦੇਖੀਏ, ਕਿਸਾਨਾਂ ਨੂੰ 2-2 ਹਜ਼ਾਰ ਰੁਪਈਆ ਕਿੰਨਾਂ ਨੂੰ ਗਿਆ, ਮੁਫਤ ਆਟਾ ਰਾਸ਼ਨ ਕਿਹਨੂੰ ਮਿਲ ਰਿਹਾ ਹੈ, ਇਸੇ ਤਰੀਕੇ ਨਾਲ ਪੈਨਸ਼ਨਾਂ ਕਿਹਨੂੰ ਮਿਲਦੀਆਂ ਸੈਂਟਰ ਵੱਲੋਂ।
ਕਿਹਨੂੰ ਮਿਲਿਆ ਜੀ? ਅੱਛਾ ਜੀ।
ਇਹ ਸਾਰਾ ਜਿਹੜਾ ਅੰਕੜਾ ਜਿਹੜਾ ਹੈਗਾ ਇੱਕਦਮ ਉਹਨਾਂ ਕੋਲੇ ਪਿਆ ਹੈ, ਉੱਥੇ ਉਹਨਾਂ ਦੀਆਂ ਟੀਮਾਂ ਬੈਠੀਆਂ, ਕਲਿੱਕ ਕਰਦੇ ਆ ਤੇ ਨਾਲ ਦੀ ਨਾਲ ਸਭ ਕੁਝ ਸਾਹਮਣੇ ਆਇਆ।
ਡਾਟਾ। ਸਾਹਮਣੇ।
ਪਿਛਲੀ ਵਾਰੀ ਪੰਜਾਬ ਦੇ ਵਿੱਚ ਜਿਹੜੀਆਂ ਇਹਨਾਂ ਨੂੰ 18.5% ਵੋਟਾਂ ਮਿਲ ਗਈਆਂ, ਉਹਨਾਂ ਵੋਟਾਂ ਦੇ ਮਿਲਣ ਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਇਹਨਾਂ ਦੇ ਕੋਲ ਡਾਟਾ ਸੀ।
ਡਾਟਾ ਸੀ।
ਇਹਨਾਂ ਦੇ ਵਰਕਰ ਜਿਹੜੇ ਹੁੰਦੇ ਆ, ਉਹਨਾਂ ਨੂੰ ਡਾਟੇ ਦੇ ਨਾਲ ਇਹ ਆਰਮਡ ਕਰ ਦਿੰਦੇ ਸੀ ਕਿ ਆਹ ਲਓ ਡਾਟਾ ਤੇ ਜਾਓ ਪਿੰਡਾਂ 'ਚ।
ਪਿੰਡਾਂ 'ਚ।
ਉਹ ਪਿੰਡਾਂ 'ਚ ਜਾ ਕੇ ਜਿਹੜੇ ਲਾਭਪਾਤਰੀ ਉਹਨਾਂ ਨੂੰ ਮਿਲਦੇ ਕਿ ਆਹ ਕੁਝ ਤੁਹਾਨੂੰ ਤਾਂ ਮਿਲਦਾ ਹੈ, ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਦੀ ਸਰਕਾਰ ਹੈ।
ਮੋਦੀ ਸਰਕਾਰ।
ਉਹਨਾਂ ਨੇ ਲੋਕਾਂ ਨੂੰ ਕਨਵਿੰਸ ਕੀਤਾ, ਕਿਉਂਕਿ ਆਰਐਸਐਸ ਦੇ ਵਰਕਰ ਕਨਵਿੰਸ ਕਰਨ ਦੇ ਵਿੱਚ ਬਹੁਤ ਮਤਲਬ ਮਾਸਟਰ ਹੈ, ਬੜੇ ਉਹਨਾਂ ਦੇ ਵਿੱਚ ਉਹਨਾਂ ਦੀ ਸਮਰੱਥਾ ਬਹੁਤ ਜ਼ਿਆਦਾ ਹੈ।
ਮਾਸਟਰ ਹੈ। ਸਮਰੱਥਾ
ਤਾਂ ਇਹ ਉਹਨਾਂ ਕੋਲੇ ਕੰਮ ਕਰਦੇ ਸੀ। ਇਹ ਨਰਿੰਦਰ ਮੋਦੀ ਦੀ ਭਾਰਤੀ ਜਨਤਾ ਪਾਰਟੀ ਨੂੰ ਦੇਣ ਹੈ, ਲੇਕਿਨ ਆਰਐਸਐਸ ਨੂੰ ਵੀ ਦੇਣ ਹੈ। ਲੇਕਿਨ ਆਰਐਸਐਸ ਇਹ ਸਮਝਦੀ ਹੈ ਕਿ ਜਿਹੜੀ ਉਹਨਾਂ ਦੀ ਬੁਨਿਆਦੀ ਵਿਚਾਰਧਾਰਾ ਹੈ, ਉਸ ਬੁਨਿਆਦੀ ਵਿਚਾਰਧਾਰਾ ਦੇ ਵਿੱਚ ਇਹ ਨਾ ਹੋਵੇ ਕਿ ਸਰਕਾਰ ਦੇ ਪ੍ਰਧਾਨ ਮੰਤਰੀ ਆਰਐਸਐਸ ਤੋਂ ਉੱਪਰ ਹੋਵੇ।
ਆਰਐਸਐਸ।
ਆਰਐਸਐਸ ਦਾ ਪੋਲੀਟੀਕਲ ਵਿੰਗ ਹੈ ਭਾਰਤੀ ਜਨਤਾ ਪਾਰਟੀ, ਤੇ ਉਹ ਸਮਝਦੇ ਹੈ ਕਿ ਜਿਹੜਾ ਰਾਜਸੀ ਵਿੰਗ ਹੈ ਉਹ ਸਾਡੇ ਉੱਪਰ ਦੀ ਨਾ ਚਲਾ ਜਾਵੇ। ਇੱਥੇ ਹੁਣ ਉਹਨਾਂ ਨੇ ਕਿਹਾ ਵੀ ਕਿਉਂਕਿ ਮਿਆਦ ਪੂਰੀ ਹੋ ਗਈ ਤੇ ਆਪਾਂ ਕਿਸੇ ਨੂੰ ਪ੍ਰਧਾਨ ਬਣਾਈਏ। ਜਿਸ ਬੰਦੇ ਦਾ ਨਾਂ ਲੈਂਦਾ ਮੋਦੀ ਜੀ ਨੂੰ ਕਦੇ ਪਰਵਾਹ ਨਹੀਂ ਹੁੰਦਾ। ਜਿਸ ਵੇਲੇ ਮੋਦੀ ਜੀ ਮੁੱਖ ਮੰਤਰੀ ਬਣੇ ਗੁਜਰਾਤ ਦੇ, ਉਸ ਵੇਲੇ ਇੱਕ ਵੱਡਾ ਨਾਂ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹਦਾ ਨਾਂ ਸੀ ਸੰਜੇ ਜੋਸ਼ੀ। ਸੰਜੇ ਜੋਸ਼ੀ ਇੱਕ ਅਜਿਹਾ ਸ਼ਖਸ ਸੀ ਜਿਹਨੂੰ ਆਰਗੇਨਾਈਜੇਸ਼ਨ ਦਾ ਇੰਚਾਰਜ ਬਣਾਇਆ ਗਿਆ ਔਰ ਉਹਦੇ ਦੌਰ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਨੇ ਪਾਰਲੀਮਾਨੀ ਫਰੰਟ ਤੇ, ਜਿੱਥੇ ਆਪਾਂ ਕਹਿ ਸਕਦੇ ਹਾਂ ਸਰਕਾਰਾਂ ਬਣਾਉਣ ਵਾਲੇ ਮੋਰਚੇ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ ਤੇ ਇੱਕ ਤੋਂ ਬਾਅਦ ਇੱਕ ਸਟੇਟ ਦੇ ਵਿੱਚ ਉਹ ਆਪਣੀਆਂ ਸਰਕਾਰਾਂ ਬਣਾਉਂਦੀ ਹੈ। ਕਾਂਗਰਸ ਪਾਰਟੀ ਘਟਦੀ ਗਈ ਤੇ ਭਾਰਤੀ ਜਨਤਾ ਪਾਰਟੀ ਵੱਧਦੀ ਗਈ। ਬਹੁਤ ਸਾਰੇ ਥਾਵਾਂ ਤੇ ਭਾਰਤੀ ਜਨਤਾ ਪਾਰਟੀ ਨੇ ਰੀਜਨਲ ਪਾਰਟੀਆਂ, ਜਿਹੜੀਆਂ ਖੇਤਰੀ ਪਾਰਟੀਆਂ, ਉਹਨਾਂ ਨੂੰ ਖਾ ਲਿਆ। ਮਿਸਾਲ ਦੇ ਤੌਰ ਤੇ ਸਭ ਤੋਂ ਪਹਿਲੀ ਗੱਲ ਕਰਾਂਗੇ ਆਪਾਂ ਮਹਾਰਾਸ਼ਟਰ ਦੀ। ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਇਆ ਕਰਦਾ ਸੀ ਸ਼ਿਵ ਸੈਨਾ ਦੇ ਨਾਲ। ਸ਼ਿਵ ਸੈਨਾ ਦੇ ਮੋਢਿਆਂ ਤੇ ਚੜ੍ਹ ਕੇ ਭਾਰਤੀ ਜਨਤਾ ਪਾਰਟੀ ਸੱਤਾ ਤੱਕ ਪਹੁੰਚੀ ਹੈ। ਅੱਜ ਸ਼ਿਵ ਸੈਨਾ ਦੇ ਤਿੰਨ ਚਾਰ ਟੁਕੜੇ ਹੋਏ ਪਏ, ਉਹਨਾਂ ਨੂੰ ਟੁਕੜੇ ਕਰਕੇ ਉਹਨਾਂ ਨੇ ਆਪਣਾ ਮਤਲਬ ਕੱਢ ਲਿਆ।
ਟੁਕੜੇ ਹੋ ਗਏ।
ਏਕਨਾਥ ਸ਼ਿੰਦੇ ਜਿਹੜਾ ਹੈਗਾ, ਲਾਸਟ ਜਿਹੜੀ ਸ਼ਿਵ ਸੈਨਾ ਦੇ ਵਿੱਚ ਫੁੱਟ ਪਈ ਹੈ, ਉਹ ਪਈ ਹੈ ਇਹ ਜਿਹੜੀ ਹੈ ਪਿਛਲੀ ਸਰਕਾਰ ਸੀ, ਪਿਛਲੀ ਵਿਧਾਨ ਸਭਾ ਸੀ।
ਪਿਛਲੀ ਸਰਕਾਰ ਵਿਧਾਨ।
ਉਸ ਵੇਲੇ ਏਕਨਾਥ ਸ਼ਿੰਦੇ ਤੋਂ ਬਗਾਵਤ ਕਰਵਾਈ, ਏਕਨਾਥ ਸ਼ਿੰਦੇ ਨੂੰ ਮੁੱਖ ਮੰਤਰੀ ਬਣਾਇਆ। ਚੋਣ ਜਿਹੜੀ ਹੈਗੀ ਮਹਾਰਾਸ਼ਟਰ ਦੀ ਜਿਹੜੀ ਮੌਜੂਦਾ ਵਿਧਾਨ ਸਭਾ ਹੈ, ਇਹਦੀ ਚੋਣ ਜਿਹੜੀ ਹੈਗੀ ਸ਼ਿੰਦੇ ਦੀ ਅਗਵਾਈ ਚ ਲੜੀ ਗਈ। ਲੇਕਿਨ ਜਦੋਂ ਰਿਜ਼ਲਟ ਆ ਗਏ, ਸ਼ਿੰਦੇ ਸਾਹਿਬ ਪਾਸੇ ਤੇ ਦੇਵੇਂਦਰ ਫੜਨਵੀਸ ਬਣਾ ਲਿਆ ਮੁੱਖ ਮੰਤਰੀ।
ਪਾਸੇ ਹੋ ਗਏ। ਮੁੱਖ ਮੰਤਰੀ।
ਇਹੀ ਚੀਜ਼ ਜਿਹੜੀ ਹੈਗੀ ਹੈ ਉਹ ਪੰਜਾਬ ਦੇ ਵਿੱਚ ਹੋਈ, ਅਕਾਲੀ ਦਲ ਦੇ ਤੋਂ ਟੁਕੜੇ ਕਰਤੇ ਔਰ ਇਸ ਵੇਲੇ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ।
ਦੇਖੇ
ਇਹ ਤੋਂ ਬਾਅਦ ਆਪਾਂ ਦੇਖੀਏ ਤੇ ਇਹੀ ਗੱਲ ਪੀਡੀਪੀ ਨਾਲ ਕੀਤੀ ਸੀ, ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਜੰਮੂ ਕਸ਼ਮੀਰ ਦੀ, ਉਹਨਾਂ ਦੇ ਨਾਲ ਕੀਤੀ।
ਜੀ, ਜੰਮੂ ਕਸ਼ਮੀਰ, ਠੀਕ ਹੈ ਜੀ।
ਇਹੀ ਚੀਜ਼ ਆਪਾਂ ਦੇਖੀਏ ਤੇ ਸ਼ਰਦ ਪਵਾਰ ਦੀ ਪਾਰਟੀ ਨਾਲ ਕੀਤੀ, ਉਹਦੇ ਦੋ ਟੁਕੜੇ ਕਰਤੇ।
ਠੀਕ ਹੈ ਜੀ।
ਜਿੱਥੇ ਇਹਨਾਂ ਦਾ ਦਾਅ ਪੈਂਦਾ ਨਾਲ ਦੀ ਨਾਲ ਹੀ ਤੋਪਾ ਭਰ ਦਿੰਦੇ, ਐਨ ਪੂਰਾ ਰਗੜੇ ਕੱਢ ਦਿੰਦੇ।
ਉੱਥੇ ਕਰਦੇ ਆਉਂਦੇ ਇਹ ਕੰਮ। ਠੀਕ।
ਹੁਣ ਇੱਕ ਬਿਹਾਰ ਇੱਕ ਅਜਿਹੀ ਸਟੇਟ ਹੈ ਜਿਹਨੂੰ ਮੈਂ ਸਮਝਦਾ ਰਾਜਨੀਤਿਕ ਤੌਰ ਤੇ ਬਹੁਤ ਸੁਚੇਤ ਹੈ, ਕਿਉਂਕਿ ਬਿਹਾਰ ਦੇ ਵਿੱਚੋਂ ਹਰ ਇਨਕਲਾਬ ਬਿਹਾਰ ਦੇ ਵਿੱਚੋਂ ਉੱਠਿਆ।
ਸੁਚੇਤ ਹੈ। ਉੱਠਿਆ ਜੀ।
ਕੋਈ ਜ਼ਮਾਨਾ ਹੁੰਦਾ ਸੀ ਆਜ਼ਾਦੀ ਤੋਂ ਪਹਿਲਾਂ ਜਿਹੜਾ ਇਨਕਲਾਬ ਪੰਜਾਬ ਤੇ ਬੰਗਾਲ ਦੇ ਵਿੱਚੋਂ ਉੱਠਦਾ ਸੀ।
ਠੀਕ ਹੈ ਜੀ।
ਹੁਣ ਜੇ ਆਪਾਂ ਦੇਖੀਏ ਤਾਂ ਉਹ ਬਿਹਾਰ ਦੇ ਵਿੱਚੋਂ।
ਬਿਹਾਰ ਚ ਉੱਠਦਾ ਹੈ।
ਬਿਹਾਰ ਦੇ ਵਿੱਚੋਂ ਕਿਵੇਂ ਦੇਖੀਏ? ਤੁਸੀਂ ਇਹ ਦੇਖੋ ਕਿ 1975 ਚ ਇੰਦਰਾ ਗਾਂਧੀ ਨੇ ਜਦੋਂ ਐਮਰਜੈਂਸੀ ਲਾਈ, ਐਮਰਜੈਂਸੀ ਤੋਂ ਪਹਿਲਾਂ ਜਿਹੜਾ ਅੰਦੋਲਨ ਸ਼ੁਰੂ ਹੋਇਆ ਸੀ ਵਿਦਿਆਰਥੀ ਅੰਦੋਲਨ, ਉਹਦੀ ਅਗਵਾਈ ਵਿਦਿਆਰਥੀਆਂ ਨੇ ਕੀਤੀ ਸੀ।
ਜੀ।
ਉਹਦੇ ਵਿੱਚੋਂ ਫਿਰ ਸੰਪੂਰਨ ਕ੍ਰਾਂਤੀ ਦਾ ਇੱਕ ਨਾਅਰਾ ਨਿਕਲਿਆ ਤੇ ਉਹ ਸੰਪੂਰਨ ਕ੍ਰਾਂਤੀ ਨੂੰ ਲੈ ਕੇ ਤੁਰੇ ਜੈ ਪ੍ਰਕਾਸ਼ ਨਾਰਾਇਣ।
ਜੀ।
ਜੈ ਪ੍ਰਕਾਸ਼ ਨਾਰਾਇਣ ਹੋਰਾਂ ਨੇ ਐਡੀ ਵੱਡੀ ਲਹਿਰ ਖੜੀ ਕਰਤੀ ਸੀ ਕਿ ਇੰਦਰਾ ਗਾਂਧੀ ਨੂੰ ਮਜਬੂਰ ਹੋਣਾ ਪੈ ਗਿਆ ਸੀ ਇਸ ਦੇਸ਼ ਦੇ ਵਿੱਚ ਐਮਰਜੈਂਸੀ ਲਾਉਣ ਵਾਸਤੇ।
ਐਮਰਜੈਂਸੀ।
ਮੇਰੇ ਯਾਦ ਆ ਉਹ ਸਮਾਂ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਹੈ, ਉਹ ਤੋਂ ਪਹਿਲਾਂ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਹੋਈ ਸੀ।
ਅੱਛਾ ਜੀ।
ਉਹ ਰੈਲੀ ਜਿਹੜੀ ਹੈਗੀ ਆ, ਉਸ ਰੈਲੀ ਦੇ ਵਿੱਚ ਜੈ ਪ੍ਰਕਾਸ਼ ਨਾਰਾਇਣ ਮੇਨ ਸਪੀਕਰ ਸੀ ਔਰ ਜਾਰਜ ਫਰਨਾਂਡਿਸ, ਜਿਹੜੇ ਅੱਜ ਵਾਲੀ ਅੱਜ ਜਨਤਾ ਦਲ ਯੂਨਾਈਟਿਡ ਹੈ, ਇਹਦੇ ਲੀਡਰ ਹੁੰਦੇ ਸੀ।
ਜੀ।
ਇਹਦਾ ਨਾਂ ਕਿਸੇ ਵੇਲੇ ਸਮਤਾ ਪਾਰਟੀ ਹੁੰਦੀ ਸੀ।
ਅੱਛਾ ਜੀ।
ਜਾਰਜ ਫਰਨਾਂਡਿਸ ਵਰਗੇ ਲੀਡਰ ਵੀ ਸੀ ਤੇ ਉਸ ਵੇਲੇ ਬੌਬੀ ਫਿਲਮ ਬੜੀ ਪਾਪੂਲਰ ਹੁੰਦੀ ਸੀ, ਬਹੁਤ ਪਾਪੂਲਰ ਹੁੰਦੀ ਸੀ।
ਠੀਕ ਹੈ ਜੀ, ਹਾਂ, ਕਾਫੀ
ਤੇ ਉਹ ਅੱਜ ਉਦੋਂ ਮੀਡੀਆ ਨਹੀਂ ਹੁੰਦਾ ਸੀ, ਸਿਰਫ ਇੱਕੋ ਹੀ ਟੀਵੀ ਚੈਨਲ ਹੁੰਦਾ ਸੀ, ਸਰਕਾਰੀ ਟੀਵੀ ਚੈਨਲ, ਜਿਹਨੂੰ ਦੂਰਦਰਸ਼ਨ ਕਹਿੰਦੇ ਨੇ।
ਠੀਕ ਹੈ ਜੀ। ਦੂਰਦਰਸ਼ਨ।
ਜਦੋਂ ਦੇਖਿਆ ਕਿ ਇਕੱਠ ਹੋਣਾ ਸ਼ੁਰੂ ਹੋ ਗਿਆ ਲਾਲ ਕਿਲੇ ਦੇ ਮੈਦਾਨ ਦੇ ਵਿੱਚ, ਤਾਂ ਉਸ ਵੇਲੇ ਮਤਲਬ ਹੈ ਵੀ ਜਿਹੜੀ ਬੌਬੀ ਫਿਲਮ ਲਾਈ ਗਈ ਕਿ ਲੋਕ ਨਾ ਜਾਣ, ਪਰ ਲੋਕ ਐਡੀ ਵੱਡੀ ਤਾਦਾਦ ਦੇ ਵਿੱਚ ਰਾਮਲੀਲਾ ਗਰਾਊਂਡ, ਜਿਹਨੂੰ ਆਪਾਂ ਲਾਲ ਕਿਲਾ ਗਰਾਊਂਡ ਵੀ ਕਹਿ ਦਿੰਦੇ ਆ, ਉੱਥੇ ਇਕੱਤਰ ਹੋ ਗਏ ਤੇ ਉੱਥੋਂ ਇੱਕ ਨਾਅਰਾ ਚੱਲਿਆ ਸੀ, ਖਾਲੀ ਕਰੋ ਸਿੰਘਾਸਨ, ਖਾਲੀ ਕਰੋ ਕਿ ਜਨਤਾ ਆਤੀ ਹੈ।
ਜੀ। ਜੀ। ਨਾ ਜਾਣਾ। ਬਿਲਕੁਲ ਜੀ। ਜੀ। ਅੱਛਾ ਜੀ।
ਇਹ ਅੰਦੋਲਨ ਸ਼ੁਰੂ ਹੋਇਆ ਸੀ ਤੇ ਇਸ ਅੰਦੋਲਨ ਨੂੰ ਕੁਚਲਣ ਵਾਸਤੇ ਫਿਰ ਐਮਰਜੈਂਸੀ ਲੱਗੀ ਸੀ।
ਐਮਰਜੈਂਸੀ ਲੱਗੀ।
ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹੈ ਸੰਪੂਰਨ ਕ੍ਰਾਂਤੀ ਦਾ ਆਗਾਜ਼, ਸ਼ੁਰੂਆਤ ਕਿੱਥੋਂ ਹੋਈ ਸੀ?
ਆਗਾਜ਼ ਬਿਹਾਰ ਤੋਂ ਹੋਈ ਹੈ।
ਬਿਹਾਰ ਦੇ ਵਿੱਚ। ਔਰ ਉਹਦਾ ਐਂਡ ਕਿੱਥੇ ਹੋਇਆ? ਜਦੋਂ ਐਮਰਜੈਂਸੀ ਹਟੀ, ਐਮਰਜੈਂਸੀ ਤੋਂ ਬਾਅਦ ਚੋਣਾਂ ਹੁੰਦੀਆਂ 1977 ਦੀਆਂ ਤੇ ਉਹਦੇ ਵਿੱਚ ਇੰਦਰਾ ਗਾਂਧੀ ਤੇ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰ ਜਾਂਦੀ।
ਹਟੀ, ਸਾਫ਼ ਹੋ ਜਾਂਦੇ ਆ।
ਫਿਰ ਉਹ ਤੋਂ ਆਪਾਂ ਬਾਅਦ ਦੇਖੀਏ, ਰੀਜਨਲ ਪਾਰਟੀਆਂ ਜੇ ਕਿਤੇ ਹੈ ਇਸ ਵੇਲੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੀ ਹੋਂਦ ਬਰਕਰਾਰ ਹੈ, ਤਾਂ ਉਹ ਬਿਹਾਰ ਦੇ ਵਿੱਚ।
ਜੀ। ਬਿਹਾਰ ਦੇ ਵਿੱਚ।
ਬਿਹਾਰ ਦੇ ਵਿੱਚ ਹੁਣ ਇਸ ਵੇਲੇ ਹੈ ਵੀ ਦੋ ਪਾਰਟੀਆਂ, ਇੱਕ ਲਾਲੂ ਪ੍ਰਸਾਦ ਯਾਦਵ ਦੀ ਹੈ ਆਰਜੇਡੀ, ਰਾਸ਼ਟਰੀ ਜਨਤਾ ਦਲ, ਦੂਜੀ ਹੈਗੀ ਹੈ ਯੂਨਾਈਟਿਡ ਜਨਤਾ ਦਲ, ਜੇਡੀਯੂ, ਹਾਂ, ਜਨਤਾ ਦਲ ਯੂਨਾਈਟਿਡ ਕਹਿ ਦਈਏ ਉਹਨੂੰ, ਜਨਤਾ ਦਲ ਯੂਨਾਈਟਿਡ, ਮਤਲਬ ਉਹ ਇਹ ਰਹਿ ਗਈਆਂ, ਮਤਲਬ ਦੋ ਪਾਰਟੀਆਂ ਰਹਿ ਗਈਆਂ।
ਜੀ। ਜੀ ਜੀ ਜੀ, ਹਾਂਜੀ। ਜੀ। ਦੋ ਦੋ ਪਾਰਟੀਆਂ ਰਹਿ ਗਈਆਂ।
ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਹਿਲਾਮ ਹੁੰਦਾ ਆਪਣਾ ਗੱਠਜੋੜ ਹੁੰਦਾ ਹੈ, ਉਹ ਹੁੰਦਾ ਹੈ ਜਨਤਾ ਦਲ ਯੂ ਨਾਲ, ਨਿਤੀਸ਼ ਕੁਮਾਰ ਦੀ ਪਾਰਟੀ ਨਾਲ।
ਜਨਤਾ।
ਨਿਤੀਸ਼ ਕੁਮਾਰ ਕਦੇ ਕਿਸੇ ਨਾਲ ਗੱਠਜੋੜ ਕਰ ਲੈਂਦਾ, ਕਦੇ ਕਿਸੇ ਨਾਲ ਕਰ ਲੈਂਦਾ, ਲੇਕਿਨ ਉਹ ਆਪਣੀ ਹੋਂਦ ਬਰਕਰਾਰ ਰੱਖਦਾ ਹੈ। ਜਿਹੜਾ ਰਾਸ਼ਟਰੀ ਜਨਤਾ ਦਲ ਲਾਲੂ ਪ੍ਰਸਾਦ ਯਾਦਵ ਦਾ, ਉਹ ਭਾਰਤੀ ਜਨਤਾ ਪਾਰਟੀ ਦਾ ਕੱਟੜ ਵਿਰੋਧੀ ਹੈ।
ਅੱਛਾ ਜੀ।
ਉਹ ਭਾਰਤੀ ਜਨਤਾ ਪਾਰਟੀ ਨਾਲ ਹੀ ਸਮਝੌਤਾ ਕਰਦਾ, ਕਿਸੇ ਨਾਲ ਵੀ ਕਰ ਸਕਦਾ।
ਠੀਕ ਹੈ ਜੀ।
ਔਰ ਰਾਸ਼ਟਰੀ ਜਨਤਾ ਦਲ ਦੇ ਪ੍ਰਧਾਨ ਲਾਲੂ ਯਾਦਵ ਨੂੰ ਇਹਦਾ ਖਮਿਆਜਾ ਬੜਾ ਭੁਗਤਣਾ ਪਿਆ। ਲਾਲੂ ਯਾਦਵ ਨੂੰ ਫੜ ਕੇ ਉਹਦੇ ਤੇ ਕਿੰਨਾ ਕੁਝ ਕਰਤਾ। ਚਲੋ ਹੁਣ ਆਪਾਂ ਮੁੱਦੇ ਤੇ ਆਈਏ ਜਿਹੜਾ ਅੱਜ ਦਾ ਮੁੱਦਾ।
ਬਿਲਕੁਲ।
ਅੱਜ ਦੇ ਮੁੱਦੇ ਦੇ ਵਿੱਚ ਇਹ ਆ ਗਈ ਗੱਲ ਕਿ ਹੁਣ ਉੱਥੇ ਤਾਜ਼ਾ ਚੋਣਾਂ ਹੋਈਆਂ।
ਹੋਈਆਂ, ਬਿਲਕੁਲ।
ਤਾਜ਼ਾ ਚੋਣਾਂ ਦੇ ਵਿੱਚ ਪਿਛਲੀ ਵਾਰੀ ਵੀ ਗੱਠਜੋੜ ਸੀ ਨਿਤੀਸ਼ ਕੁਮਾਰ ਦਾ ਤੇ ਭਾਰਤੀ ਜਨਤਾ ਪਾਰਟੀ ਦਾ।
ਠੀਕ ਹੈ ਜੀ।
ਐਤਕੀ ਵੀ ਗੱਠਜੋੜ ਹੈ।
ਠੀਕ ਹੈ।
ਲੇਕਿਨ ਪਿਛਲੇ ਗੱਠਜੋੜ ਦਾ ਤੇ ਐਤਕੀ ਦੇ ਗੱਠਜੋੜ ਦਾ ਫਰਕ ਹੈ।
ਫਰਕ ਹੈ।
ਪਿਛਲੀ ਵਾਰੀ ਐਲਾਨ ਕੀਤਾ ਸੀ ਕਿ ਸਾਡਾ ਮੁੱਖ ਮੰਤਰੀ ਦਾ ਕੈਂਡੀਡੇਟ ਜਿਹੜਾ ਹੈਗਾ ਜੀ ਲਾਲੂ ਪ੍ਰਸਾਦ ਯਾਦਵ ਹੈ।
ਨਿਤੀਸ਼ ਕੁਮਾਰ
ਉਹਨਾਂ ਨੇ ਨਿਤੀਸ਼ ਕੁਮਾਰ ਦਾ ਨਾਮ ਲਿਆ ਨਿਤੀਸ਼ ਕੁਮਾਰ ਦੀ ਅਗਵਾਈ ਦੇ ਵਿੱਚ ਚੋਣ ਲੜੀ ਔਰ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, 5 ਸਾਲਾਂ ਦੀ ਸਰਕਾਰ ਚਲਾਈ।
ਜੀ।
ਐਤਕੀ ਮੁੱਖ ਮੰਤਰੀ ਨਿਤੀਸ਼ ਕੁਮਾਰ ਹੈ, ਉਹ ਕਹਿੰਦੇ ਚੋਣ ਲੜ ਰਹੇ ਨਿਤੀਸ਼ ਕੁਮਾਰ ਦੀ ਅਗਵਾਈ ਦੇ ਵਿੱਚ ਪਰ ਮੁੱਖ ਮੰਤਰੀ ਕੌਣ ਹੋਊਗਾ?
ਜੀ,
ਅਮਿਤ ਸ਼ਾਹ ਕਹਿੰਦੇ ਮੁੱਖ ਮੰਤਰੀ ਦਾ ਫੈਸਲਾ ਵਿਧਾਨ ਸਭਾ ਦੀ ਚੋਣ ਹੋਣ ਤੋਂ ਬਾਅਦ ਵਿਧਾਇਕ ਕਰਨਗੇ।
ਵਿਧਾਇਕ ਕਰਨਗੇ।
ਵਿਧਾਇਕ ਕਰਨਗੇ। ਬੜਾ ਜ਼ੋਰ ਲਾਇਆ ਨਿਤੀਸ਼ ਕੁਮਾਰ ਦੇ ਧੜੇ ਨੇ, ਉਹਦੀ ਪਾਰਟੀ ਦੇ ਜਿਹੜਾ ਵੱਡਾ ਧੜਾ, ਉਹਨਾਂ ਨੇ ਕਿਹਾ ਜੀ ਐਲਾਨ ਕਰੋ ਤੁਸੀਂ। ਉਹਨਾਂ ਨੇ ਕਿਹਾ ਨਹੀਂ, ਐਲਾਨ ਨਹੀਂ ਕੀਤਾ ਉਹਨਾਂ ਨੇ, ਹੁਣ ਤੱਕ ਐਲਾਨ ਨਹੀਂ ਕੀਤਾ। ਪਹਿਲੇ ਪੜਾਅ ਦੀਆਂ ਚੋਣਾਂ ਹੋ ਚੁੱਕੀਆਂ। ਪਹਿਲੇ ਪੜਾਅ ਦੀਆਂ ਚੋਣਾਂ ਦੇ ਵਿੱਚ ਕਿਉਂਕਿ ਲਾਲੂ ਦਾ ਤੇ ਜਿਹੜਾ ਨਿਤੀਸ਼ ਕੁਮਾਰ ਦਾ ਅੰਦਰ ਖਾਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਐਡਜਸਟਮੈਂਟ ਹੈਗੀ ਹੈ, ਉਹਨਾਂ ਦੀ ਇੱਕ ਅੰਡਰਸਟੈਂਡਿੰਗ ਹੋ ਗਈ ਹੈ। ਜਦੋਂ ਉਹਨਾਂ ਨੇ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਮੈਨੂੰ ਬਣਾ ਨਹੀਂ ਰਹੀ ਲੀਡਰ, ਤਾਂ ਉਹਦੀ ਜਿਹੜੀ ਕਮਿਊਨਿਟੀ ਹੈ, ਜਿਹੜਾ ਉਹਦਾ ਭਾਈਚਾਰਾ, ਉਹ ਕੁਰਮੀ ਭਾਈਚਾਰਾ ਹੈ।
ਜੀ।
ਕੁਰਮੀ ਭਾਈਚਾਰੇ ਦੀਆਂ ਪੰਚਾਇਤਾਂ ਹੋਈਆਂ, ਉਹਨਾਂ ਪੰਚਾਇਤਾਂ ਦੇ ਵਿੱਚ ਫੈਸਲਾ ਹੋ ਗਿਆ ਕਿ ਨਿਤੀਸ਼ ਕੁਮਾਰ ਨੂੰ ਜੇ ਮੁੱਖ ਮੰਤਰੀ ਨਹੀਂ ਬਣਾਉਂਦੇ ਤਾਂ ਸਾਡਾ ਭਾਰਤੀ ਜਨਤਾ ਪਾਰਟੀ ਨੇ ਕੀਤਾ। ਬਿਹਤਰ ਇਹ ਹੈ ਕਿ ਜਿੱਥੇ ਨਿਤੀਸ਼ ਕੁਮਾਰ ਦਾ ਕੈਂਡੀਡੇਟ ਆ, ਵੋਟਾਂ ਨਿਤੀਸ਼ ਕੁਮਾਰ ਨੂੰ ਪਾ ਦਿਓ।
ਜੀ।
ਜਿੱਥੇ ਨਿਤੀਸ਼ ਕੁਮਾਰ ਦਾ ਕੈਂਡੀਡੇਟ ਨਹੀਂ ਹੈ, ਉੱਥੇ ਮਹਾਗਠਜੋੜ ਦੇ ਲੋਕਾਂ ਨੂੰ ਵੋਟਾਂ ਪਾ ਦਿਓ। ਹੁਣ ਹਾਲਾਤ ਇਹ ਬਣ ਗਏ, ਇਸ ਵੇਲੇ ਦੀ ਜਿਹੜੀ ਸਥਿਤੀ ਹੈ ਕਿ ਨੰਬਰ ਜਿਹੜੀਆਂ 121 ਸੀਟਾਂ ਦੀ ਚੋਣ ਹੋ ਚੁੱਕੀ ਹੈ। ਇਹ ਚੋਣ ਪਹਿਲੀ ਗੱਲ ਤਾਂ ਇਹ ਦੇਖੋ ਕਿ ਜਦੋਂ ਬਿਹਾਰ ਦੇ ਵਿੱਚ 5% ਤੱਕ ਜਦੋਂ ਪੋਲਿੰਗ ਵੱਧ ਜੇ, ਉਦੋਂ ਤਬਦੀਲੀ ਹੁੰਦੀ ਹੈ।
ਜੀ।
ਐਤਕੀ ਕਹਿੰਦੇ ਜੀ 7% ਤੱਕ ਹੋ ਗਈ।
ਅੱਛਾ ਜੀ।
ਔਰ ਇਹ ਤਬਦੀਲੀ ਜਿਹੜੀ ਹੈਗੀ, ਇਹਨੂੰ ਇਹ ਕਹਾਂਗੇ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਜਿੰਨੀ ਬੰਪਰ ਪੋਲਿੰਗ ਐਤਕੀ ਹੋਈ ਹੈ, ਪਹਿਲਾਂ ਕਦੇ ਇਹਦੇ ਤੋਂ ਅੰਦਾਜ਼ਾ ਇਹ ਲਾਇਆ ਜਾ ਰਿਹਾ ਕਿ ਮਹਾਗਠਜੋੜ ਸਰਕਾਰ ਬਣਾਉਣ ਵਾਸਤੇ ਜਾ ਰਿਹਾ ਹੈ।
ਨਹੀਂ ਹੋਈ। ਜਾ ਰਿਹਾ ਹੈ।
ਦੂਜੇ ਪਾਸੇ ਇਹ ਵੀ ਮਤਲਬ ਕੁਝ ਲੋਕਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਹੈ ਕਿ 121 ਸੀਟਾਂ ਦੇ ਵਿੱਚੋਂ ਬਹੁ ਗਿਣਤੀ ਸੀਟਾਂ ਨਿਤੀਸ਼ ਕੁਮਾਰ ਦਾ ਗੁੱਟ ਜਿਹੜਾ ਉਹ ਜਿੱਤ ਰਿਹਾ।
ਜਿੱਤ ਰਿਹਾ।
ਜੇ ਉਹ ਜਿੱਤ ਰਿਹਾ, ਇਹਦਾ ਮਤਲਬ ਵੱਡੀ ਪਾਰਟੀ ਨਿਤੀਸ਼ ਕੁਮਾਰ ਦੀ ਆ ਰਹੀ ਹੈ। ਨਿਤੀਸ਼ ਕੁਮਾਰ ਦਾ ਜੀ ਦਾ ਪਹਿਲਾਂ ਨਾਂ ਨਹੀਂ ਲੈਂਦੇ ਸੀ, ਹੁਣ ਜਦੋਂ ਪ੍ਰੈਡਿਕਸ਼ਨ ਨਵੀਂ ਆ ਗਈ ਕਿ ਨਿਤੀਸ਼ ਕੁਮਾਰ ਤਾਂ ਅੱਗੇ ਵਧ ਰਿਹਾ ਹੈ, ਤਾਂ ਹੁਣ ਇਸ ਵੇਲੇ ਦੇਖੋ ਕਿ ਕਮਾਂਡ ਜਿਹੜੀ ਪਹਿਲਾਂ ਅਮਿਤ ਸ਼ਾਹ ਦੇ ਹੱਥ ਸੀ, ਉਹ ਤੋਂ ਉਹ ਕਮਾਂਡ ਵਾਪਸ ਲੈ ਲਈ, ਉਹ ਨਰਿੰਦਰ ਮੋਦੀ ਨੇ ਆਪਦੇ ਹੱਥ ਲੈ ਲਈ।
ਵਾਪਸ ਫੜ ਲਈ। ਜੀ।
ਅਮਿਤ ਸ਼ਾਹ ਨੱਡਾ ਪਾਸੇ ਤੇ ਹੁਣ ਕਮਾਂਡ ਉਹਦੇ ਕੋਲੇ ਹੈ। ਇੱਕਦਮ ਸਾਰੇ ਬਿਹਾਰ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੀਆਂ ਵੱਡੀਆਂ ਵੱਡੀਆਂ ਤਸਵੀਰਾਂ ਲੱਗੀਆਂ ਸੀ, ਉਹਨਾਂ ਦੇ ਤਸਵੀਰਾਂ ਵਾਲੇ ਇਸ਼ਤਿਹਾਰ ਲੱਗੇ ਸੀ, ਉਹਨਾਂ ਦੇ ਉੱਤੇ ਇਸ਼ਤਿਹਾਰ ਨਿਤੀਸ਼ ਕੁਮਾਰ ਦੇ ਲਾਤੇ, ਇਹ ਦੱਸਣ ਵਾਸਤੇ ਕਿ ਨਿਤੀਸ਼ ਕੁਮਾਰ ਸਾਡਾ ਲੀਡਰ, ਅਸੀਂ ਇਹਦੇ ਨਾਲ ਆ।
ਜੀ। ਨਿਤੀਸ਼ ਕੁਮਾਰ, ਹਾਂਜੀ ਬਿਲਕੁਲ।
ਪਰ ਐਲਾਨ ਅਜੇ ਵੀ ਨਹੀਂ ਕੀਤਾ।
ਨਹੀਂ ਕੀਤਾ।
ਜਦੋਂ ਇਹ ਐਲਾਨ ਨਹੀਂ ਕੀਤਾ ਤਾਂ ਅੰਦਰ ਖਾਤੇ ਫਿਰ ਗੱਲਾਂ ਚੱਲ ਪਈਆਂ।
ਗੱਲ
ਹੁਣ ਉਹ ਇੱਕ ਪਾਸੇ ਤਾਂ ਲਾਲੂ ਪ੍ਰਸਾਦ ਯਾਦਵ ਤੇ ਨਿਤੀਸ਼ ਕੁਮਾਰ ਦੀ ਅੰਡਰਸਟੈਂਡਿੰਗ ਹੈ।
ਜੀ।
ਚੋਣਾਂ ਦੇ ਦੌਰਾਨ ਨਿਤੀਸ਼ ਕੁਮਾਰ ਦੇ ਖਿਲਾਫ ਇੱਕ ਵੀ ਸ਼ਬਦ ਜਿਹੜਾ ਨਹੀਂ ਬੋਲਿਆ ਤੇਜਸਵੀ ਯਾਦਵ ਨੇ।
ਜੀ।
ਉਹ ਇਹੀ ਕਹਿੰਦਾ ਰਿਹਾ, ਮੇਰੇ ਚਾਚਾ ਜੀ, ਮੇਰੇ ਚਾਚਾ ਜੀ ਨੂੰ ਹਾਈਜੈਕ ਕਰ ਲਿਆ ਗੁਜਰਾਤ ਲਾਬੀ ਨੇ।
ਜੀ। ਜੀ।
ਗੁਜਰਾਤ ਲਾਬੀ ਮੇਰੇ ਚਾਚਾ ਜੀ ਨੂੰ ਮੁੱਖ ਮੰਤਰੀ ਨਹੀਂ ਬਣਾ ਰਹੀ, ਉਹ ਹਾਈਜੈਕ ਕਰਕੇ ਲੈ ਗਈ।
ਲੈ ਗਈ।
ਦੂਜੇ ਪਾਸੇ ਤੇਜਸਵੀ ਦੀ ਮਾਂ ਰਾਬੜੀ ਦੇਵੀ, ਰਾਬੜੀ ਦੇਵੀ ਕਹਿੰਦੀ ਹੈ, परमात्मा से अपील करते हैं कि नीतीश जी तंदुरुस्त रहे, वो तंदुरुस्त रहे, वो बिहार की सेवा करे।
ਰਾਬੜੀ ਦੇਵੀ। ਤੰਦਰੁਸਤ ਰਹੇ। ਹਾਂ,
ਮਤਲਬ ਹੈ ਵੀ ਉਹਨਾਂ ਵੱਲੋਂ ਕੋਈ ਨੂੰ ਹਮਲਾ ਨਹੀਂ ਹੋ ਰਿਹਾ, ਨਾ ਨਿਤੀਸ਼ ਕੁਮਾਰ ਤੋਂ ਉਹਨਾਂ ਤੇ ਹਮਲਾ ਹੋ ਰਿਹਾ ਹੈ।
ਹਮਲਾ ਨਹੀਂ। ਠੀਕ ਹੈ
ਭਾਰਤੀ ਜਨਤਾ ਪਾਰਟੀ ਦਾ ਇੱਕ ਹਿੱਸਾ ਨਿਤੀਸ਼ ਕੁਮਾਰ ਤੇ ਹਮਲੇ ਕਰ ਰਿਹਾ ਹੈ।
ਜੀ।
ਦੂਜੇ ਪਾਸੇ ਦੇਖੀਏ ਤਾਂ ਲਾਲੂ ਯਾਦਵ ਤੇ ਮਹਾਗਠਜੋੜ ਜਿਹੜਾ ਉਹ ਬੀਜੇਪੀ ਤੇ ਕਰ ਰਹੇ ਹੈ।
ਜੀ।
ਇਹਦੇ ਵਿੱਚੋਂ ਕੀ ਨਿਕਲਦਾ ਇਹ ਪਤਾ ਲੱਗੂਗਾ ਇਲੈਕਸ਼ਨ ਜਦੋਂ ਮੁਕੰਮਲ ਹੋ ਗਿਆ ਉਹ ਤੋਂ ਬਾਅਦ।
ਜੀ।
ਹੁਣ ਆ ਗਈ ਅਗਲੀ ਗੱਲ।
ਅਗਲੀ ਗੱਲ।
ਅਗਲੀ ਗੱਲ ਇਹ ਹੈ ਕਿ ਜੋ ਜਾਣਕਾਰੀ ਮਿਲੀ ਹੈ, ਜੋ ਖਬਰਾਂ ਪੁਣ ਛਣ ਕੇ ਆ ਰਹੀਆਂ ਕਿ ਪਿਛਲੇ ਦਿਨਾਂ ਦੇ ਵਿੱਚ ਸੰਜੇ ਜੋਸ਼ੀ ਤੇ ਅਮਿਤ ਸ਼ਾਹ ਦੀ ਮੁਲਾਕਾਤ ਹੋ ਚੁੱਕੀ ਹੈ।
ਜੀ। ਮੁਲਾਕਾਤ ਜੀ।
ਇੱਕ ਨਹੀਂ, ਮੁਲਾਕਾਤ ਕਈ ਵਾਰੀ ਹੋ ਚੁੱਕੀ ਹੈ। ਇਹਨਾਂ ਮੁਲਾਕਾਤਾਂ ਨੂੰ ਸਰਪ੍ਰਸਤੀ ਦੱਸਦੇ ਹੈਗੇ ਆ ਆਰਐਸਐਸ ਚੀਫ ਮੋਹਨ ਭਾਗਵਤ ਨੇ।
ਭਾਗਵਤ।
ਉਹ ਜਿਹੜੀ ਮੋਹਨ ਭਾਗਵਤ ਦੀ ਜਿਹੜੀ ਉਹਨਾਂ ਨੂੰ ਸਰਪ੍ਰਸਤੀ ਹੈ, ਮੋਹਨ ਭਾਗਵਤ ਇਹ ਚਾਹੁੰਦੇ ਆ ਕਿ ਮੋਦੀ ਆਕੜਿਆ ਹੋਇਆ, ਮੋਦੀ ਅੜਿਆ ਹੋਇਆ, ਮੋਦੀ ਨੂੰ ਸਬਕ ਸਿਖਾਇਆ ਜਾਵੇ।
ਆਖਣਾ
ਸੋ ਮੋਦੀ ਨੂੰ ਕਿਵੇਂ ਲਾਹਿਆ ਜਾ ਸਕਦਾ?
ਕਿਵੇਂ ਲਾਇਆ
ਮੋਦੀ ਨੂੰ ਲਾਹਿਆ ਤਾਂ ਜਾ ਸਕਦਾ ਜੇ ਅਮਿਤ ਸ਼ਾਹ ਉਹਨਾਂ ਦੇ ਨਾਲ ਜਾ ਕੇ ਰਹਿੰਦਾ, ਕਿਉਂਕਿ ਅਮਿਤ ਸ਼ਾਹ ਹੀ ਮੋਦੀ ਦਾ ਇਸ ਵੇਲੇ ਸਾਰਾ ਕਰਤਾ ਧਰਤਾ ਹੈ, ਸਿਪਾਹ ਸਲਾਰ ਉਹ ਹੈ।
ਜਾਂਦਾ,
ਅਮਿਤ ਸ਼ਾਹ ਦਾ ਵੀ ਸੁਪਨਾ ਹੈ ਕਿ ਕਦੇ ਇਸ ਦੇਸ਼ ਦੇ ਉੱਤੇ ਮੇਰਾ ਵੀ ਰਾਜ ਭਾਗ ਹੋਵੇ।
ਮੇਰਾ ਬਿਲਕੁਲ।
ਇਸ ਕਰਕੇ ਜੋਸ਼ੀ ਦੀ ਜਿਹੜੀ ਵਿਰੋਧਤਾ ਹੈ, ਉਹਦੀ ਵਿਰੋਧਤਾ ਅਮਿਤ ਸ਼ਾਹ ਨਾਲ ਨਹੀਂ, ਉਹਦੀ ਵਿਰੋਧਤਾ ਨਰਿੰਦਰ ਮੋਦੀ ਨਾਲ ਹੈ।
ਜੀ ਜੀ।
ਕਿਉਂਕਿ ਜੋਸ਼ੀ ਨੂੰ, ਸੰਜੇ ਜੋਸ਼ੀ ਨੂੰ ਕੱਢਿਆ ਸੀ ਗੁਜਰਾਤ ਦੇ ਵਿੱਚੋਂ ਨਰਿੰਦਰ ਮੋਦੀ ਨੇ, ਔਰ ਨਰਿੰਦਰ ਮੋਦੀ ਨੇ ਉਹਦੇ ਤੇ ਚਰਿੱਤਰਹੀਨਤਾ ਦੇ ਘਟੀਆ ਇਲਜ਼ਾਮ ਲਾਉਣ ਦੀ ਇੱਕ ਜਿਹੜੀ ਹੈ ਵੀਡੀਓ, ਜਾਲੀ ਵੀਡੀਓ ਉਹ ਜਾਰੀ ਕਰਵਾਈ ਸੀ, ਜਿਹੜੀ ਬਾਅਦ ਦੇ ਵਿੱਚ ਪਤਾ ਲੱਗ ਗਿਆ ਕਿ ਉਹ ਵੀਡੀਓ ਜਾਲੀ ਸੀ।
ਨਰਿੰਦਰ ਮੋਦੀ। ਘਟੀਆ ਜਾਲੀ ਬਣਾਈ, ਜਾਰੀ ਕਰਾਈ ਸੀ, ਜਾਲੀ ਹੈ ਜੀ।
ਇਸ ਕਰਕੇ ਵਿਰੋਧ ਉਹਨਾਂ ਦਾ ਇਹ ਹੈ।
ਜੀ ਜੀ।
ਆਰਐਸਐਸ ਦਾ ਹਰਮਨ ਪਿਆਰਾ ਹੈ। ਔਰ ਇਸੇ ਤਰੀਕੇ ਦੇਖੀਏ ਜੇ ਵਸੁੰਧਰਾ ਰਾਜੇ, ਰਾਜਸਥਾਨ ਦੀ ਸਾਬਕਾ ਮੁੱਖ ਮੰਤਰੀ, ਉਹਦਾ ਵਿਰੋਧ ਨਰਿੰਦਰ ਮੋਦੀ ਨਾਲ ਨਹੀਂ ਹੋਣਾ ਜਿੰਨਾ ਅਮਿਤ ਸ਼ਾਹ ਨਾਲ ਹੈ, ਕਿਉਂਕਿ ਉਹਨੂੰ ਮੁੱਖ ਮੰਤਰੀ ਅਮਿਤ ਸ਼ਾਹ ਨੇ ਨਹੀਂ ਬਣਨ ਦਿੱਤਾ। ਇਹੀ ਚੀਜ਼ ਦੇਖੀਏ ਆਪਾਂ ਤਾਂ ਜਿਹੜੇ ਉੱਥੋਂ ਵਾਲੇ ਹੈਗੇ ਮੱਧ ਪ੍ਰਦੇਸ਼ ਵਾਲੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦਾ ਵਿਰੋਧ ਨਰਿੰਦਰ ਮੋਦੀ ਨਾਲ ਨਹੀਂ, ਉਹਨਾਂ ਦਾ ਵੀ ਅਮਿਤ ਸ਼ਾਹ ਨਾਲ ਹੈ। ਜਿਹੜੇ ਬਾਬਾ ਜੀ ਹੈ ਜੋਗੀ ਆਦਿੱਤਿਆਨਾਥ, ਉਹਨਾਂ ਦਾ ਨਰਿੰਦਰ ਮੋਦੀ ਨਾਲ ਓਨਾ ਵਿਰੋਧ ਨਹੀਂ ਜਿੰਨਾ ਅਮਿਤ ਸ਼ਾਹ ਨਾਲ। ਇਸ ਕਰਕੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਮੋਦੀ ਸਾਹਿਬ, ਮੇਰਾ ਖਿਆਲ ਹੈ ਵੀ ਉਹਨਾਂ ਨੂੰ ਇਕੱਤਰ ਕਰਨ ਲੱਗੇ ਪਏ ਹੈ। ਇਧਰਲੇ ਪਾਸੇ ਇਹ ਆਰਐਸਐਸ ਦੀ ਮਦਦ ਦੇ ਨਾਲ ਉਧਰ ਲੱਗੇ ਪਏ ਹੈ। ਖੁਦਾ ਨਾ ਖਾਸਤਾ ਜੇ ਉੱਥੇ ਰਿਜ਼ਲਟ ਨੈਗੇਟਿਵ ਗਿਆ, ਭਾਰਤੀ ਜਨਤਾ ਪਾਰਟੀ ਦੇ, ਤੇ ਫਿਰ ਇੱਕਦਮ ਹੋਣੀ ਹੈ ਕਿ ਨਰਿੰਦਰ ਮੋਦੀ ਸਾਹਿਬ ਹੁਣ ਜਿਹੜੀ ਹੈਗੀ ਲੀਡ ਕਰਨ ਦੇ ਸਮਰੱਥ ਨਹੀਂ ਰਹੇ, ਇਹਨਾਂ ਨੂੰ ਤਬਦੀਲ ਕਰੀਏ।
ਨੈਗੇਟਿਵ ਗਿਆ ਸਾਫ਼ ਹੈ
ਔਰ ਤਬਦੀਲ ਕਰਨ ਵਾਸਤੇ ਲੱਗਦਾ ਤਾਂ ਇਹੋ ਸੀ ਕਿ ਜੇ ਬਿਹਾਰ ਦੇ ਵਿੱਚ ਇਲੈਕਸ਼ਨ ਹਾਰ ਜਾਂਦੀ ਹੈ ਭਾਰਤੀ ਜਨਤਾ ਪਾਰਟੀ, ਤਾਂ ਉਹਦਾ ਨਤੀਜਾ ਇਹ ਹੋ ਸਕਦਾ ਕਿ ਕਿਤੇ ਨਿਤੀਸ਼ ਕੁਮਾਰ ਹਮਾਇਤ ਵਾਪਸ ਲੈ ਲੂਗੀ ਤੇ ਸਰਕਾਰ ਡਿੱਗ ਲੂਗੀ, ਕਿਉਂਕਿ ਜਿਹੜੀਆਂ 28 ਸੀਟਾਂ ਨਿਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਦੀਆਂ ਸਰਕਾਰ ਉਹਦੇ ਤੇ ਖੜੀ ਹੈ। ਪਰ ਕਿਉਂਕਿ ਨਿਤੀਸ਼ ਕੁਮਾਰ ਦੀ ਜਾਂ ਜਿਹੜਾ ਜਨਤਾ ਦਲ ਯੂ ਹੈ, ਉਹਦੇ ਵਿੱਚ ਵੀ ਘੁਸਪੈਠ ਕੀਤੀ ਹੋਈ ਹੈ ਬੀਜੇਪੀ ਨੇ, ਉਹਦੇ ਪਾਰਲੀਮੈਂਟ ਦੇ ਮੈਂਬਰ ਵੀ ਕਈ ਉਹਨਾਂ ਨੇ ਆਪਣੇ ਹੱਕ ਵਿੱਚ ਕੀਤੇ, ਹਾਲੇ ਉਹਨਾਂ ਨੇ ਐਲਾਨ ਨਹੀਂ ਕੀਤਾ ਕੋਈ, ਉਹ ਉਹਨਾਂ ਨੂੰ ਇਸਤੇਮਾਲ ਕਰ ਸਕਦੀ ਹੈ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ, ਆਰਐਸਐਸ ਇੱਕ ਅਜਿਹਾ ਆਪਰੇਸ਼ਨ ਕਰਨ ਦੀ ਦਾਅ ਵਿੱਚ ਹੈ ਜਿਹਦੇ ਵਿੱਚ ਅਮਿਤ ਸ਼ਾਹ ਨੂੰ ਇਸਤੇਮਾਲ ਕੀਤਾ ਜਾਵੇ, ਸੰਜੇ ਜੋਸ਼ੀ ਨੂੰ ਉਹਦੇ ਵਿੱਚ ਇੱਕ ਕਾਰਜ ਸਾਧਕ ਬਣਾਇਆ ਜਾਵੇ ਔਰ ਇਹ ਮਿਲ ਕੇ ਇਹ ਦੋਨੇ ਜਾਣੇ ਮਤਲਬ ਜਿਹੜਾ ਹੈਗਾ ਜਦੋਂ ਵੀ ਇਹਨਾਂ ਦੀ ਕਾਂਗਰਸ ਆਪਣੀ ਬੀਜੇਪੀ ਦੇ ਸੰਸਦੀ ਦਲ ਦੀ ਮੀਟਿੰਗ ਹੁੰਦੀ ਹੈ ਤੇ ਉੱਥੋਂ ਇੱਕਦਮ ਕਹਿ ਦੇਣ, ਜੇ ਆਰਐਸਐਸ ਨੇ ਕਹਿਤਾ ਤਾਂ ਸਮਝ ਲਓ ਸਰਕਾਰ ਗਈ, ਤਾਂ ਫਿਰ ਜਿਹੜਾ ਹੈਗਾ ਅਮਿਤ ਸ਼ਾਹ ਅੱਗੇ ਆ ਸਕਦਾ ਹੈ। For the time being RSS Amit Shah ਨੂੰ ਬਣਾ ਸਕਦੀ ਹੈ ਪ੍ਰਾਈਮ ਮਿਨਿਸਟਰ ਤੇ ਸੰਜੇ ਗਾਂਧੀ ਨੈਸ਼ਨਲ ਪ੍ਰੈਜ਼ੀਡੈਂਟ ਬਣ ਸਕਦਾ ਬੀਜੇਪੀ ਦਾ। ਸੋ ਕੁੱਲ ਮਿਲਾ ਕੇ ਮੇਰਾ ਮੰਨਣਾ ਇਹ ਹੈ ਕਿ ਇਹ ਜਿਹੜੇ ਚੋਣ ਰਿਜ਼ਲਟ ਹੈ, ਇਹਨਾਂ ਚੋਣ ਰਿਜ਼ਲਟਾਂ ਦੇ ਉੱਤੇ ਨਰਿੰਦਰ ਮੋਦੀ ਸਾਹਿਬ ਦੀ ਹੋਣੀ ਟਿਕੀ ਹੋਈ ਹੈ।
ਟਿਕੀ ਹੋਈ ਹੈ।
ਅਗਰ ਉੱਥੇ ਭਾਰਤੀ ਜਨਤਾ ਪਾਰਟੀ ਹਾਰ ਜਾਂਦੀ ਹੈ ਤਾਂ ਬਹੁਤ ਵੱਡੀ ਫਿਰ ਇੱਕ ਜਿਹੜਾ ਹੈਗਾ ਧਮਾਕਾ ਹੋਊਗਾ, ਜਿਹਦੇ ਵਿੱਚ ਉਦੋਂ ਪਤਾ ਲੱਗੂ ਕਿ ਨਰਿੰਦਰ ਮੋਦੀ ਨੂੰ ਆਰਐਸਐਸ ਨੇ ਆਪਣੇ ਦੋ ਬੰਦਿਆਂ ਨਾਲ, ਨੰਬਰ 1 ਸੰਜੇ ਜੋਸ਼ੀ ਤੇ ਨੰਬਰ 2 ਅਮਿਤ ਸ਼ਾਹ, ਇਹਨਾਂ ਦੀ ਮਦਦ ਦੇ ਨਾਲ ਉਹਦੇ ਪਤਾ ਲੱਗਣਾ ਕਿ ਜੀ ਨਰਿੰਦਰ ਮੋਦੀ ਸਾਹਿਬ ਗਏ ਤੇ ਉਹਨਾਂ ਦੀ ਥਾਂ ਦੇ ਉੱਤੇ ਨਵਾਂ ਪ੍ਰਧਾਨ ਮੰਤਰੀ ਬਣ ਗਿਆ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਦੇਖ ਰਹੇ ਸੀ Bakhtaur Dhillon ਫੇਸਬੁੱਕ ਪੇਜ। ਆਪਾਂ ਬਖਤੌਰ ਢਿੱਲੋਂ ਜੀ ਨਾਲ ਗੱਲਬਾਤ ਕੀਤੀ ਹੈ। ਅੱਜ ਤੁਸੀਂ ਬਿਹਾਰ ਦੀਆਂ ਚੋਣਾਂ ਬਾਰੇ ਵਿਚਾਰ ਚਰਚਾ ਸਾਰੀ ਸੁਣੀ ਲਈ। ਅੱਗੇ ਪ੍ਰੋਗਰਾਮ ਜਾਰੀ ਰਹਿਣਗੇ ਸਾਡੇ, ਇਸੇ ਤਰ੍ਹਾਂ ਹੀ ਸੁਣਦੇ ਰਹੋ ਸਾਨੂੰ ਤੇ ਸਾਡੇ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।